ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਵਲੌਗ ਦੇ ਵਿੱਚ। ਤਾਂ ਅੱਜ ਦਾ ਨਵਾਂ ਵਲੌਗ ਹੈਗਾ, ਦਰਸ਼ਨ ਕਰਾਵਾਂਗਾ ਤੁਹਾਨੂੰ ਗੁਰਦੁਆਰਾ ਸ੍ਰੀ ਚੋਹਲਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਹਰਗੋਬਿੰਦ ਸਾਹਿਬ ਜੀ। ਆਓ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਹੈ ਜੀ ਪਿੰਡ ਘੁਡਾਣੀ ਕਲਾਂ ਦੇ ਵਿੱਚ ਗੁਰਦੁਆਰਾ ਸਾਹਿਬ ਆ, ਡਿਸਟ੍ਰਿਕਟ ਲੁਧਿਆਣੇ ਦੇ ਵਿੱਚ। ਆਓ ਆਪਾਂ ਅੰਦਰ ਚੱਲਦੇ ਹਾਂ। ਇਸ ਤਰ੍ਹਾਂ ਇਹ ਬਾਹਰੋਂ ਇਹਦੀ ਲੁੱਕ ਹੈਗੀ ਆ। ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹੁੰਦੇ ਆ, ਉੱਥੇ ਦੋ ਨਿਸ਼ਾਨ ਸਾਹਿਬ ਹੁੰਦੇ ਆ ਤੇ ਤੁਸੀਂ ਦੇਖ ਸਕਦੇ ਹੋ। ਇਹ ਹੈ ਘੁਡਾਣੀ ਕਲਾਂ ਪਿੰਡ ਹੈ ਜੀ, ਇਹਦੇ ਵਿੱਚ ਡਿਸਟ੍ਰਿਕਟ ਲੁਧਿਆਣੇ ਦੇ ਵਿੱਚ ਪੈਂਦਾ ਹੈ। ਦੇਖ ਸਕਦੇ ਹੋ ਕਿ ਇੱਧਰੋਂ ਕਾਫੀ ਇਹਦੇ ਹੋਰ ਵੀ ਗੁਰਦੁਆਰਾ ਸਾਹਿਬ ਹੈਗੇ, ਆਪਾਂ ਉਹਨਾਂ ਦੇ ਵੀ ਤੁਹਾਨੂੰ ਜਿਹੜੇ ਆ ਦਰਸ਼ਨ ਉਹ ਕਰਾਵਾਂਗਾ। ਤੇ ਆਪਾਂ ਕਾਰ ਲਾਤੀ ਆ ਤੇ ਆਪਾਂ ਅੰਦਰ ਚੱਲਦੇ ਹਾਂ, ਨਤਮਸਤਕ ਹੋਵਾਂਗੇ। ਇਹ ਹੈ ਗੁਰਦੁਆਰਾ ਸਾਹਿਬ ਦੀ ਡਿਉਢੀ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਅੰਦਰ ਚੱਲਦੇ ਹਾਂ। ਤੇ ਦਰਬਾਰ ਸਾਹਿਬ ਚੋਹਲਾ ਸਾਹਿਬ ਜਿਹੜੇ ਉੱਪਰ ਨੇ, ਕਾਊਂਟਰ ਕੜਾਹ ਪ੍ਰਸ਼ਾਦ ਉੱਪਰ ਹਨ ਤੇ ਇੱਧਰੋਂ ਵੀ ਰਸਤਾ ਜਾਂਦਾ ਹੈ ਉੱਪਰ। ਇੱਧਰਲੇ ਪਾਸੇ ਜਿਹੜਾ ਰਸਤਾ ਇੱਧਰੋਂ ਆਉਂਦਾ ਹੈਗਾ, ਜਾਂਦਾ ਵੀ ਹੈਗਾ ਜੀ। ਤੇ ਆਪਾਂ ਚੱਲਦੇ ਹਾਂ ਪਹਿਲਾਂ, ਸਭ ਤੋਂ ਪਹਿਲਾਂ ਇੱਥੇ ਇੱਕ ਨਜ਼ਰ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜਿਹੜਾ ਇੱਥੇ ਦਾ ਇਤਿਹਾਸ ਹੈਗਾ, ਸੰਗਤ ਨੂੰ ਆਪਾਂ ਇਤਿਹਾਸ ਦੇ ਦਰਸ਼ਨ ਕਰਾਵਾਂਗੇ। ਆਓ ਆਪਾਂ ਤੁਹਾਨੂੰ ਇਤਿਹਾਸ ਦੇ ਦਰਸ਼ਨ ਕਰਾਈਏ। ਸੰਗਤ ਜੀ, ਇੱਥੋਂ ਦਾ ਇਤਿਹਾਸ ਹੈਗਾ, ਇੱਥੇ ਜਿਹੜੇ ਚਾਰ ਗੁਰਦੁਆਰਾ ਸਾਹਿਬ ਹੈ ਘੁਡਾਣੀ ਕਲਾਂ ਦੇ ਵਿੱਚ, ਡਿਸਟ੍ਰਿਕਟ ਲੁਧਿਆਣੇ 'ਚ। ਇਹ ਹੈ ਗੁਰਦੁਆਰਾ ਸ੍ਰੀ ਚੋਹਲਾ ਸਾਹਿਬ, ਆਪਾਂ ਇਹਦੇ ਦਰਸ਼ਨ ਕਰਾਂਗੇ ਹੁਣ। ਇੱਥੇ ਜਿਹੜਾ ਇਹ ਇਤਿਹਾਸ ਚਾਰਾਂ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਇੱਥੇ ਲਿਖਿਆ ਗਿਆ ਹੈਗਾ, ਆਓ ਆਪਾਂ ਤੁਸੀਂ ਦਰਸ਼ਨ ਕਰੋ ਇਤਿਹਾਸ ਦੇ। ਤੇ ਜਦੋਂ ਵੀ ਤੁਸੀਂ ਇਹਨੂੰ ਪੌਜ਼ ਕਰਕੇ ਜ਼ਰੂਰ ਪੜ੍ਹਨਾ ਜੀ। ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਇਸ ਤਰ੍ਹਾਂ ਹੈ ਜੀ। ਗੁਰਦੁਆਰਾ ਸ੍ਰੀ ਚੋਹਲਾ ਸਾਹਿਬ ਜੀ, ਇੱਥੇ ਸਤਿਗੁਰੂ ਜੀ ਜਿਹੜੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਛੇਵੀਂ, ਉਹ ਦੀਵਾਨ ਸਜਾਇਆ ਕਰਦੇ ਸਨ। ਇਸੇ ਜਗ੍ਹਾ ਤੇ ਸਤਿਗੁਰੂ ਜੀ ਦਾ ਘੋੜਾ ਬੰਨ੍ਹਣ ਲਈ ਕੀਲਾ ਗੱਡਿਆ, ਜੋ ਕਿ ਅੱਜ ਨਿੰਮ ਦੇ ਦਰਖਤ ਵਿੱਚ ਮੌਜੂਦ ਹੈ। ਇੱਥੇ ਸਤਿਗੁਰੂ ਜੀ ਦੇ 52 ਕਲੀਆਂ ਵਾਲਾ ਚੋਲਾ ਸਾਹਿਬ ਜੀ, ਜਿਸ ਨਾਲ ਗੁਰੂ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਕੈਦੀ ਰਾਜਿਆਂ ਨੂੰ ਰਿਹਾਅ ਕਰਵਾਇਆ, ਚੋਲਾ ਮੌਜੂਦ ਹੈਗਾ ਜੀ, ਆਪਾਂ ਉਹ ਵੀ ਦਰਸ਼ਨ ਕਰਾਂਗੇ। ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ ਸਾਹਿਬ, ਜਿਸ ਤੋਂ ਸਤਿਗੁਰੂ ਜੀ ਨਿਤਨੇਮ ਕਰਿਆ ਕਰਦੇ ਸਨ, ਅਤੇ ਇੱਕ ਚਰਨਾਂ ਦਾ ਜੋੜਾ ਵੀ ਮੌਜੂਦ ਹੈ। ਹੁਣ ਇਸ ਸਥਾਨ ਤੇ ਗੁਰਦੁਆਰਾ ਚੋਹਲਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਆਪਾਂ ਇਸ ਵੇਲੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਗੁਰਦੁਆਰਾ ਚੋਹਲਾ ਸਾਹਿਬ ਹੈਗਾ ਤੇ ਉਸ ਆਪਾਂ ਪਵਿੱਤਰ ਨਿੰਮ ਦੇ ਵੀ ਦਰਸ਼ਨ ਕਰਾਂਗੇ। ਇਸ ਤਰ੍ਹਾਂ ਇੱਥੇ ਜਿਹੜਾ ਦਰਬਾਰ ਸਾਹਿਬ ਉੱਪਰ ਹੈਗੇ, ਥੱਲੇ ਜਿਹੜੇ ਗੁਰੂ ਦੇ ਲੰਗਰ ਉਹ ਬਣਦੇ ਹਨ ਤੇ ਵਰਤਦੇ ਹਨ। ਸਾਹਮਣੇ ਸੰਗਤਾਂ ਜਿਹੜੀਆਂ ਬੈਠੀਆਂ ਜਿਹੜਾ ਲੰਗਰ ਛਕ ਰਹੀਆਂ ਨੇ। ਇਹ ਹੈ ਉਹ ਪਵਿੱਤਰ ਨਿੰਮ ਸਾਹਿਬ। ਸੰਗਤ ਜੀ ਦਰਸ਼ਨ ਕਰੋ, ਇਹ ਹੈ ਉਹ ਪਵਿੱਤਰ ਨਿੰਮ ਸਾਹਿਬ ਜਿੱਥੇ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਦੇਖੋ, ਜਿਹੜੀ ਨਿੰਮ ਆ ਹੁਣ ਵੀ ਹਰੀ ਭਰੀ ਵਿੱਚੋਂ ਹੋਈ ਜਾਂਦੀ ਹੈਗੀ ਹੈ ਜੀ। ਇਹ ਹੈ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਸਣ ਸਥਾਨ। ਆਓ ਆਪਾਂ ਦਰਸ਼ਨ ਕਰਾਂਗੇ ਤੇ ਚੱਲਦੇ ਹਾਂ ਅੰਦਰ। ਇਹ ਹੈ ਉਹ ਸਥਾਨ ਜਿਹੜਾ ਤੁਹਾਨੂੰ ਦੱਸਿਆ, ਤੇ ਨਾਲ ਹੀ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਤਸ਼ਾਹੀ ਛੇਵੀਂ ਇਤਿਹਾਸਕ ਖੂਹ, ਆਪਾਂ ਇਹਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ। ਆਓ ਆਪਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰੀਏ, ਖੂਹ ਸਾਹਿਬ ਦੇ। ਇਹ ਸੰਗਤ ਜੀ, ਜਿਹੜਾ ਖੂਹ ਸਾਹਿਬ ਹੈ, ਇਸ ਵੇਲੇ ਚੱਲਦਾ ਹੈਗਾ। ਦੇਖੋ, ਵਿੱਚ ਪਾਣੀ ਦੀ ਮੋਟਰ ਲੱਗੀ ਹੋਈ ਆ ਤੇ ਨਾਨਕਸ਼ਾਹੀ ਇੱਟਾਂ ਤੁਸੀਂ ਦੇਖ ਸਕਦੇ ਹੋ ਖੂਹ ਦੇ ਵਿੱਚ ਲੱਗੀਆਂ ਹੋਈਆਂ ਨੇ। ਬਹੁਤ ਸੋਹਣਾ ਤਰੀਕੇ ਨਾਲ ਜਿਹੜੇ ਆ ਖੂਹ ਸਾਹਿਬ ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਇਹ ਇਸ ਤਰ੍ਹਾਂ ਹੈ ਖੂਹ ਸਾਹਿਬ ਤੇ ਵਿੱਚ ਇਹਦੇ ਨਾਲ ਮੋਟਰ ਲੱਗਿਆ ਹੋਇਆ, ਬੋਰ ਲੱਗਾ ਹੋਇਆ ਹੈ ਜੀ। ਇਹਦੇ ਪਾਣੀ ਜਿਹੜਾ ਉੱਪਰ ਜਲ ਉਹ ਉੱਪਰ ਆਉਂਦਾ ਹੈਗਾ। ਇਸ ਤਰ੍ਹਾਂ ਖੂਹ ਸਾਹਿਬ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਦਾ ਜਿਹੜਾ ਮੈਂ ਤੁਹਾਨੂੰ ਸਥਾਨ ਦੱਸਿਆ, ਇਹ ਉਹ ਸਥਾਨ ਹੈ ਜੀ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਸਥਾਨ ਦੇ ਵਿੱਚ ਹੀ ਜਿਹੜਾ ਇਤਿਹਾਸਕ ਆਸਣ ਸਥਾਨ ਹੈ, ਇਹਦੇ ਵਿੱਚ ਹੀ ਖੂਹ ਸਾਹਿਬ ਤੋਂ ਦਰਸ਼ਨ ਕੀਤੇ। ਆਓ ਆਪਾਂ ਉੱਪਰ ਹੁਣ ਗੁਰਦੁਆਰਾ ਸਾਹਿਬ ਚੱਲਦੇ ਹਾਂ, ਚੋਹਲਾ ਸਾਹਿਬ। ਸੰਗਤਾਂ ਬੜੇ ਪਿਆਰ ਨਾਲ ਜਿਹੜਾ ਲੰਗਰ ਛਕ ਰਹੀਆਂ ਨੇ, ਦਰਸ਼ਨ ਕਰੋ। ਤੇ ਆਓ ਆਪਾਂ ਇੱਥੇ ਨਾਲ ਸਦਾ ਤੁਸੀਂ ਦੇਖ ਸਕਦੇ ਹੋਵੋਗੇ ਸਾਹਮਣੇ ਬੀਬੀਆਂ ਲੰਗਰ ਬਣਾ ਰਹੀਆਂ ਨੇ, ਆਹ ਅੱਗ ਬਲ ਰਹੀ ਆ, ਦੇਖ ਸਕਦੇ ਹੋ। ਸੰਗਤ, ਜਿਹੜਾ ਇਤਿਹਾਸ ਦੇ ਵਿੱਚ ਲਿਖਿਆ ਸੀ, ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ, ਜਿਸ ਤੋਂ ਸਤਿਗੁਰੂ ਜੀ ਆਪ ਨਿਤਨੇਮ ਕਰਿਆ ਕਰਦੇ ਸਨ, ਤੇ 52 ਕਲੀਆਂ ਵਾਲਾ ਚੋਲਾ ਸਾਹਿਬ, ਜਿਸ ਦੀਆਂ ਕਲੀਆਂ ਫੜ ਕੇ 52 ਉਮਰ ਕੈਦੀ ਰਾਜੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਏ ਸਨ। ਗੁਰੂ ਸਾਹਿਬ ਦੇ ਚਰਨਾਂ ਦਾ ਇੱਕ ਜੋੜਾ ਵੀ ਇੱਥੇ, ਪਲੰਘ ਸਾਹਿਬ ਵੀ ਇੱਥੇ ਬਾਣ ਦਾ ਜੋ ਹੈਗਾ ਉਹ ਇੱਥੇ ਸੁਸ਼ੋਭਿਤ ਹੈਗਾ। ਘੜਾਣੀ ਨਗਰ ਨੂੰ ਉਹਨਾਂ ਨੇ ਇੱਕ ਵੱਖਰੇ ਵਰ ਦਿੱਤੇ ਸੀ ਵੀ ਘੜਾਣੀ ਨਗਰ ਨੂੰ ਬਾਹਰੋਂ ਆਈਆਂ ਸੰਗਤਾਂ, ਬਾਹਰੋਂ ਆਈਆਂ ਦੁਸ਼ਮਣਾਂ ਹਰਾ ਨਹੀਂ ਸਕੇਗਾ, ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਦੀਆਂ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਪਿੰਡ ਬਹੁਤ ਵਧੇਗਾ ਫੁੱਲੇਗਾ ਤੇ ਵਧਿਆ ਫੁੱਲਿਆ ਵੀ ਹੋਇਆ, ਇਹ ਘੜਾਣੀ ਤੋਂ ਘੜਾਣ ਬਣੇਗਾ। ਤੇ ਆਓ ਆਪਾਂ ਉੱਪਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਇਹ ਹੈ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਚੱਲਦੇ ਹਾਂ ਅੰਦਰ, ਉੱਪਰ ਪਹੁੰਚ ਗਏ ਹਾਂ।
ਸਭ ਤੋਂ ਪਹਿਲਾਂ ਆਪਾਂ ਦੋ ਨਿਸ਼ਾਨ ਸਾਹਿਬ ਗੁਰੂ ਦੇ ਦਰਸ਼ਨ ਕਰਾਂਗੇ। ਮੀਰੀ ਪੀਰੀ ਦੇ ਮਾਲਕ ਜਿਹੜੇ ਸਨ, ਜਿਹੜੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਨ। ਇਹ ਹਨ ਦੋ ਨਿਸ਼ਾਨ ਸਾਹਿਬ, ਤੁਸੀਂ ਦਰਸ਼ਨ ਕਰੋ ਤੇ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਇਸ ਤੋਂ ਅੰਦਰ ਜਿਹੜੇ ਆ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਚੱਲ ਰਹੇ ਆ, ਤੁਸੀਂ ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ ਜੀ। ਆਪਾਂ ਅੰਦਰ ਦਰਸ਼ਨ ਕਰ ਲਏ ਆ। ਸਾਹਮਣੇ ਤੁਸੀਂ ਸ਼ੀਸ਼ੇ ਵਿੱਚ 52 ਕਲੀਆਂ ਵਾਲਾ ਉਹ ਚੋਲਾ, ਜੋ ਕੈਦੀ ਫੜ ਕੇ, 52 ਕੈਦੀ, ਇਹਨਾਂ ਨੂੰ 52 ਕਲੀਆਂ ਵਾਲੇ ਚੋਲੇ ਨੂੰ, ਕੈਦੀ ਇਸ ਚੋਲੇ ਨੂੰ ਫੜ ਕੇ ਬਾਹਰ ਆਏ ਸਨ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹ ਉਹ 52 ਕਲੀਆਂ ਵਾਲਾ ਚੋਲਾ ਜੀ। ਇਹ ਗੁਰੂ ਸਾਹਿਬ ਦੇ ਜੋੜਾ ਸਾਹਿਬ ਪਏ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਸਾਹਿਬ ਦੀ ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ, ਦਰਸ਼ਨ ਕਰੋ। ਸੁਨਹਿਰੀ ਅੱਖਰਾਂ 'ਚ ਜਿਹੜੀ ਇਹ ਲਿਖੀ ਗਈ ਹੈਗੀ ਹੈ ਜੀ। ਸੰਗਤਾਂ ਕਾਫੀ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਨੇ, ਕਿਉਂਕਿ ਇਹ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਤੁਸੀਂ ਵੀ ਇੱਥੇ ਜ਼ਰੂਰ ਆ ਕੇ ਦਰਸ਼ਨ ਕਰਕੇ ਜਾਇਓ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਸਾਈਡ ਦਾ ਇਧਰੋਂ ਹੈ ਜਿੱਥੇ 52 ਕਲੀਆਂ ਵਾਲਾ ਬਾਬਾ ਜੀ ਦਾ ਚੋਲਾ ਉਹ ਹੈਗਾ ਜੀ। ਮੈਂ ਬਿਲਕੁਲ ਦਰਬਾਰ ਸਾਹਿਬ ਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜ੍ਹਾ। ਬਹੁਤ ਸੋਹਣੇ ਗੁਰਦੁਆਰਾ ਸਾਹਿਬ ਸ਼ੀਸ਼ਿਆਂ ਦੇ ਬਣੇ ਹੋਏ ਨੇ। ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਗਤ ਕਾਫੀ ਇੱਥੇ ਜੁੜੀ ਹੋਈ ਆ, ਕਿਉਂਕਿ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਉਹ ਚੱਲ ਰਹੇ ਨੇ ਜੀ। ਤੇ ਆਪਾਂ ਵੀ ਹੁਣ ਮੱਥਾ ਟੇਕਦੇ ਹਾਂ, ਨਤਮਸਤਕ ਹੋ ਕੇ। ਤੁਹਾਡੀ ਸਭ ਦੀ ਹਾਜ਼ਰੀ ਇੱਥੇ ਜਿਹੜੀ ਆ ਪ੍ਰਵਾਨ ਹੋ ਚੁੱਕੀ ਆ। ਆਓ ਆਪਾਂ ਅੱਗੇ ਚੱਲਦੇ ਹਾਂ।
ਆਵਨ ਚਾਵਨ ਦ੍ਰਿਸ਼ਟ ਅਦ੍ਰਿਸ਼ਟ। ਆਗਿਆਕਾਰੀ ਧਾਰੀ ਸਭ ਸ੍ਰੇਸ਼ਟ।
ਫਾਈਨਲੀ ਆਪਾਂ ਬਾਹਰ ਆ ਚੁੱਕੇ ਹਾਂ, ਨਤਮਸਤਕ ਹੋ ਗਏ ਹਾਂ। ਇਸ ਤਰ੍ਹਾਂ ਇਹ ਕਾਫੀ ਵੱਡਾ ਜਿਹੜਾ ਪਿੰਡ ਹੈਗਾ ਘੁਡਾਣੀ ਕਲਾਂ। ਇਹ ਆਲੇ ਦੁਆਲੇ ਮੈਂ ਤੁਹਾਨੂੰ ਦਿਖਾ ਦਿੰਦਾ ਸਾਰਾ। ਨਿੰਮ ਸਾਹਿਬ ਦੇ ਤੁਹਾਨੂੰ ਮੈਂ ਦਰਸ਼ਨ ਕਰਾ ਹੀ ਦਿੱਤੇ ਆ ਜੀ। ਇਹ ਉੱਪਰੋਂ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਬਾਹਰਲਾ ਦਿੱਖ ਹੈਗੀ ਗੁਰਦੁਆਰਾ ਸਾਹਿਬ ਦੀ। ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਇਹ ਨਿਸ਼ਾਨ ਸਾਹਿਬ ਜੀ ਦੇ ਆਪਾਂ ਦਰਸ਼ਨ ਕਰ ਚੁੱਕੇ ਹਾਂ ਜੀ। ਆਓ ਆਪਾਂ ਥੱਲੇ ਚੱਲੀਏ। ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ, ਉਹਨਾਂ ਦਾ ਇਤਿਹਾਸਕ ਜਿਹੜਾ ਇਹ ਅਸਥਾਨ ਆ ਜੀ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਆਓ ਆਪਾਂ ਹੁਣ ਥੱਲੇ ਚੱਲਾਂਗੇ ਤੇ ਲੰਗਰ ਵਿੱਚ ਕੁਛ ਛਕਾਂਗੇ, ਜੋ ਵੀ ਹੋਏਗਾ ਤੇ ਜ਼ਰੂਰ ਲੰਗਰ ਜਿਹੜਾ ਮਾੜਾ ਮੋਟਾ ਛਕਣਾ ਚਾਹੀਦਾ ਹੈਗਾ। ਆਓ ਆਪਾਂ ਅਗਲੇ ਗੁਰਦੁਆਰਾ ਸਾਹਿਬ ਵੀ ਜਾਣਾ ਹੈਗਾ। ਇਹ ਹੈ, ਇਸ ਤਰ੍ਹਾਂ ਆਪਾਂ ਉੱਪਰ ਗਏ ਸੀ ਸਾਹਮਣੇ ਤੋਂ ਤੇ ਆਪਾਂ ਨੀਚੇ ਆ ਚੁੱਕੇ ਹਾਂ। ਇਹ ਹੈ ਜੋੜਾ ਘਰ। ਇਹ ਹੈ ਲੰਗਰ ਹਾਲ ਤੇ ਤੁਹਾਨੂੰ ਮੈਂ ਇਤਿਹਾਸ ਤੋਂ ਵੀ ਜਾਣੂ ਕਰਾ ਦਿੱਤਾ ਹੈਗਾ ਜੀ। ਤੇ ਇਸੇ ਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਮੈਂ ਅੱਜ ਗੁਰਦੁਆਰਾ ਸ੍ਰੀ ਚੋਹਲਾ ਸਾਹਿਬ ਪਾਤਸ਼ਾਹੀ ਛੇਵੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਸਥਾਨ ਦੇ ਦਰਸ਼ਨ ਕਰਾਏ ਤੇ ਵਾਹਿਗੁਰੂ ਅੱਗੇ ਅਰਦਾਸ ਕਰਨਾ ਕਿ ਸੁਰਿੰਦਰ ਸਿੰਘ ਨੂੰ ਇਸ ਤਰ੍ਹਾਂ ਸਾਨੂੰ ਦਰਸ਼ਨ ਜਿਹੜੇ ਆ ਉਹ ਗੁਰੂ ਘਰ ਦੇ ਦਰਸ਼ਨ ਦੀਦਾਰੇ ਕਰਾਉਂਦਾ ਰਹੇ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਉਹ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ।